ਇਸ ਲਮਹੇ ਨੂੰ ਸ਼ਬਦਾਂ 'ਚ ਬਿਆਨ ਕਰਨਾ ਥੋੜਾ ਔਖਾ ਹੈ। ਇਸ ਤਸਵੀਰ ਨੂੰ ਵੇਖ ਦਿਲ ਚੀਰਿਆ ਜਾਂਦਾ ਹੈ। ਅੱਖਾਂ 'ਚੋਂ ਸੈਲਾਬ ਵਾਂਗ ਵਗ ਰਹੇ ਹੈ ਹੰਝੂ, ਖੁਸ਼ੀ ਦੇ ਵੀ ਨੇ ਤੇ ਇਹਨਾਂ ਹੰਝੂਆਂ 'ਚ ਗਮਾਂ ਦਾ ਸਮੁੰਦਰ ਵੀ ਸਮਾਇਆ ਹੈ। ਖੁਸ਼ੀ ਇਸ ਗੱਲ ਦੀ ਕਿ ਸਾਲਾਂ ਦੀ ਲੜਾਈ ਤੋਂ ਬਾਅਦ ਆਖਰਕਾਰ ਮਾਸੂਮ ਧੀ ਨੂੰ ਇਨਸਾਫ ਮਿਲਿਆ ਹੈ ਤੇ ਗਮ ਇਸ ਗੱਲ ਦਾ ਕਿ ਜਿਗਰ ਦਾ ਟੁਕੜਾ, ਉਹਨਾਂ ਦੇ ਦਿਲ ਦੀ ਧੜਕਨ, ਉਹਨਾਂ ਦੀ ਰੂਹ, ਉਹਨਾਂ ਦੀਆਂ ਖੁਸ਼ੀਆਂ ਉਹਨਾਂ ਤੋਂ ਖੋਹ ਲਈਆਂ ਗਈਆਂ। ਸਾਲਾਂ ਦਾ ਇੰਤਜ਼ਾਰ ਤੇ ਆਖਰਕਾਰ ਉਹ ਫੈਸਲਾ ਆ ਹੀ ਗਿਆ ਜਿਸ ਦੀ ਉਡੀਕ ਰੋ ਰੋ ਪੱਥਰ ਹੋ ਚੱਲੀਆਂ ਇਹਨਾਂ ਅੱਖਾਂ ਨੂੰ ਸੀ। ਜੀ ਹਾਂ, ਲੁਧਿਆਣਾ ਦੀ ਅਦਾਲਤ ਨੇ ਢਾਈ ਸਾਲਾ ਬੱਚੀ ਦਿਲਰੋਜ਼ ਕਤਲ ਕੇਸ ਦੇ ਵਿੱਚ ਦੋਸ਼ੀ ਮਹਿਲਾ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਜੀ ਹਾਂ, ਮਾਸੂਮ ਦੀ ਕਾਤਲ ਇਸ ਬੇਰਹਿਮ ਬੇਦਿਲ ਔਰਤ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਹੁਣ ਜਾ ਕੇ ਮਾਸੂਮ ਦਿਲਰੋਜ਼ ਨੂੰ ਇਨਸਾਫ ਮਿਲਿਆ ਹੈ, ਉਸ ਦੀ ਰੂਹ ਨੂੰ ਸਕੂਨ ਮਿਲਿਆ ਹੈ।
ਮੈਂ ਜੀ ਪਰਮਾਤਮਾ ਦਾ ਜੀ, ਰੱਬ ਦਾ ਜੀ, ਜੱਜ ਸਾਹਿਬ ਦਾ ਜੀ, ਘੁੰਮਣ ਸਾਹਿਬ ਦਾ ਤੇ ਬੀਡੀ ਗੁਪਤਾ ਜੀ ਦਾ ਜੀ, ਮੇਰੇ ਕੋਲ ਕੋਈ ਵਰਡ ਹੀ ਨਹੀਂ ਜਿਨ੍ਹਾਂ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ ਜੀ।
ਹੂੰ
ਮੈਨੂੰ ਘੁੰਮਣ ਸਾਹਿਬ ਨੇ ਇੰਨੀ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਕੱਢਿਆ ਸੀਗਾ ਜੀ, ਤੇ ਉਹ ਅੱਜ ਇਹ ਜੀ ਇੱਕ ਸਜ਼ਾ ਐਗਜ਼ਾਮਪਲ ਹੋ ਗਈ ਜੀ।
ਹੂੰ
ਜੇ ਕੋਈ ਅੱਗੇ ਤੋਂ ਇਦਾਂ ਦਾ ਕੰਮ ਕਰੂਗਾ ਤਾਂ ਉਹਨੂੰ ਫਾਂਸੀ ਦੀ ਸਜ਼ਾ ਮਿਲੂਗੀ, ਵੀ ਅਗਲਾ ਯਾਦ ਕਰੂ ਲਈ ਵੀ ਦਿਲਰੋਜ਼ ਨੂੰ ਮਾਰਿਆ ਸੀ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਈ ਆ।
ਅੱਛਾ, ਸ਼ੁਰੂ ਤੋਂ ਸ਼ੁਰੂ ਤੋਂ ਤੁਸੀਂ ਆਖ ਰਹੇ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕਿਵੇਂ ਅੰਦਰ ਕਾਰਵਾਈ ਰਹੀ? ਸਿੱਧਾ ਜੱਜ ਸਾਹਿਬ ਨੇ ਅ, ਜਿੱਦਾਂ ਉਹ ਫੈਸਲਾ ਸੁਣਾਇਆ ਤੇ ਅੱਜ ਤੁਹਾਡੇ ਅੱਖਾਂ ਦੇ ਵਿੱਚ ਹੰਝੂ ਵੀ ਹੈ, ਕਿਵੇਂ ਮਹਿਸੂਸ ਕਰ ਰਹੇ ਹੋ ਅੱਜ?
ਸਰ ਮੈਂ ਸਰ ਬਹੁਤ ਬਹੁਤ ਧੰਨਵਾਦ ਕਰਦਾ ਸਰ, ਮੈਂ ਬਹੁਤ ਸਾਰੀ ਸੰਗਤ ਦੀਆਂ ਇੰਨੀਆਂ ਅਰਦਾਸਾਂ ਕੀਤੀਆਂ ਸਰ ਸੰਗਤ ਨੇ ਜੀ, ਮੈਂ ਬਹੁਤ ਬਹੁਤ ਸਰ ਧੰਨਵਾਦ ਕਰਦਾ ਮੈਂ ਸਰ ਆਪਣੇ ਘੁੰਮਣ ਸਰ ਦਾ, ਬੀੜੀ ਗੁਪਤਾ ਦਾ।
ਬਈ ਥੋੜਾ ਥੋੜਾ ਪਿੱਛੇ ਜਾਓ ਤੁਸੀਂ। ਹੂੰ ਹੂੰ ਹੂੰ
ਮੇਰੇ ਕੋਲ ਸਰ ਵਰਲਡ ਹੀ ਨਹੀਂ ਜਿਨ੍ਹਾਂ ਨੇ ਮੈਨੂੰ ਇੰਨੇ ਔਖੇ ਸਮੇਂ ਚੋਂ ਕੱਢਿਆ ਤੇ ਅੱਜ ਫਾਂਸੀ ਦੀ ਸਜ਼ਾ ਦਿੱਤੀ ਜੱਜ ਸਾਹਿਬ ਨੇ ਜੀ। ਮੈਂ ਬਹੁਤ ਧੰਨਵਾਦ ਕਰਦਾ ਸਰ।
ਇੰਨੇ ਮਹੀਨੇ ਇੰਤਜ਼ਾਰ ਕੀਤਾ, ਮੈਂ ਕੱਲ ਵੀ ਸਵਾਲ ਕਰ ਰਿਹਾ ਸੀ ਕਿ ਇੰਨੇ ਮਹੀਨੇ ਇੰਤਜ਼ਾਰ ਕਰਨ ਤੋਂ ਬਾਅਦ ਫੈਸਲਾ ਆਇਆ ਫਾਂਸੀ ਦਾ।
ਬਿਲਕੁਲ ਵੀਰੇ, ਕੋਈ ਮੈਂ ਕਹਿੰਦਾ ਜੀ, ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਮੈਂ ਜੱਜ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਦੇਰ ਆਈ ਦਰੁਸਤ ਆਈ ਵੀਰੇ। ਤੇ ਮੈਂ ਉਹਨੂੰ ਕਦੇ ਆਪਣੇ ਜਿਗਰ ਦੇ ਟੋਟੇ ਨੂੰ ਭੁੱਲ ਹੀ ਨਹੀਂ ਸਕਦਾ ਜੀ।
ਦਰਅਸਲ ਲੁਧਿਆਣਾ 'ਚ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਪਰਿਵਾਰ ਦੇ ਗੁਆਂਢ 'ਚ ਹੀ ਰਹਿੰਦੀ ਨੀਲਮ ਨੇ ਢਾਈ ਸਾਲਾ ਬੱਚੀ ਦਿਲਰੋਜ਼ ਦਾ ਕਤਲ ਕਰ ਦਿੱਤਾ ਸੀ, ਉਸ ਨੂੰ ਜ਼ਮੀਨ 'ਚ ਦੱਬ ਦਿੱਤਾ ਸੀ। ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੱਚੀ ਨੂੰ ਚਾਕਲੇਟ ਦੇ ਬਹਾਨੇ ਲੈ ਗਈ ਸੀ। ਦਿਲਰੋਜ਼ ਦੇ ਮਾਪਿਆਂ ਦੇ ਵਕੀਲ ਨੇ ਦੱਸਿਆ ਕਿ ਇਹ ਬਹੁਤ ਹੀ ਘਿਨਾਉਣੀ ਤੇ ਰੂਹ ਕੰਬਾਊ ਵਾਰਦਾਤ ਸੀ। ਅਜਿਹੇ ਮਾਮਲੇ ਬਹੁਤ ਹੀ ਘੱਟ ਵਿਖਾਈ ਦਿੰਦੇ ਨੇ। ਐਸੇ ਲਈ ਅਦਾਲਤ ਨੇ ਵੀ ਇਸ ਬੇਰਹਿਮ ਕਾਤਲ ਨੂੰ ਮੌਤ ਦੀ ਸਜ਼ਾ ਸੁਣਾਈ ਹੈ।
ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ, ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਹੈ, ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਜਡ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਹੈ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ ਹੈ।
ਪਰਿਵਾਰ ਮੁਤਾਬਕ ਉਹ ਆਪਣੀ ਧੀ ਨੂੰ ਬਹੁਤ ਪਿਆਰ ਕਰਦੇ ਸੀ, ਹਮੇਸ਼ਾ ਉਸ ਨੂੰ ਖੁਸ਼ ਰੱਖਦੇ ਸੀ, ਨਿੱਤ ਨਵੇਂ ਖਿਡੌਣੇ ਕੱਪੜੇ ਦਵਾਉਂਦੇ ਸੀ, ਜਿਸ ਨੂੰ ਵੇਖ ਨੀਲਮ ਈਰਖਾ ਕਰਦੀ ਸੀ, ਕਿਉਂਕਿ ਉਸ ਦੇ ਬੱਚੇ ਉਸ ਨਾਲ ਐਸੇ ਗੱਲ ਨੂੰ ਲੈ ਕੇ ਲੜਾਈ ਕਰਦੇ ਸੀ ਕਿ ਉਹ ਅਜਿਹਾ ਕਿਉਂ ਨਹੀਂ ਕਰਦੀ। ਉਸ ਸਮੇਂ ਛੋਟੇ ਬੱਚਿਆਂ ਦੀ ਆਪਸ 'ਚ ਛੋਟੀ ਜਿਹੀ ਲੜਾਈ ਹੋ ਗਈ ਸੀ। ਇਸ ਤੋਂ ਬਾਅਦ ਦੋਵੇਂ ਪਰਿਵਾਰਾਂ 'ਚ ਵੀ ਮਾਮੂਲੀ ਵਿਵਾਦ ਹੋਇਆ ਤੇ ਨੀਲਮ ਨੇ ਆਪਣੇ ਦਿਲ 'ਚ ਰੰਜਿਸ਼ ਪਾਲ ਲਈ। ਪਲੈਨਿੰਗ ਦੇ ਤਹਿਤ ਬੇਰਹਿਮੀ ਨਾਲ ਮਾਸੂਮ ਦਿਲਰੋਜ਼ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਅਦਾਲਤ ਨੇ ਨੀਲਮ ਨੂੰ ਦੋਸ਼ੀ ਕਰਾਰ ਦੇ ਦਿੱਤਾ ਸੀ, ਜਿਸ ਤੋਂ ਬਾਅਦ ਪਹਿਲਾਂ ਅਦਾਲਤ ਨੇ ਸੋਲਾਂ ਅਪ੍ਰੈਲ ਤੱਕ ਸਜ਼ਾ ਦਾ ਫੈਸਲਾ ਸੁਰੱਖਿਅਤ ਰੱਖਿਆ ਤੇ ਫਿਰ ਅਠਾਰਾਂ ਨੂੰ ਫੈਸਲੇ ਦਾ ਦਿਨ ਤੈਅ ਕੀਤਾ ਗਿਆ ਤੇ ਹੁਣ ਇਸ ਕਾਤਲ ਮਹਿਲਾ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। PTC News ਦੇ ਲਈ ਲੁਧਿਆਣਾ ਤੋਂ ਨਵੀਨ ਸ਼ਰਮਾ ਦੀ ਰਿਪੋਰਟ।